ਦੇਖ ਲਓ ਜੀ, ਬੱਚੇ ਕਿੰਨਾ ਤੰਗ ਹੋ ਰਹੇ ਨੇ ਸਕੂਲ ਜਾਣ ਦੇ ਲਈ। ਜਿਹੜਾ ਇਹਨਾਂ ਦਾ ਰਸਤਾ ਦੇਖੋ, ਕਿੰਨੀਆਂ ਗੱਡੀਆਂ ਤੇ ਰਸਤਾ ਬਿਲਕੁਲ ਜਿਹੜਾ ਖਰਾਬ ਹੋ ਚੁੱਕਿਆ ਆ। ਤੁਸੀਂ ਦੇਖ ਲਓ ਪਿੰਡ ਮੁਨਸ਼ੀਵਾਲ ਦਾ ਹਾਲ। ਸਾਡੀ ਸਾਡੀ ਐਮਐਲਏ ਸਾਹਿਬਾਂ ਨੂੰ ਬੇਨਤੀ ਆ ਵੀ ਇਹਦਾ ਕੋਈ ਹੱਲ ਕਰ ਦਿਓ ਜਲਦੀ ਤੋਂ ਜਲਦੀ। ਸਕੂਲ ਵਾਲੇ ਬੱਚੇ ਬਹੁਤ ਜਿਹੜਾ ਤੰਗ ਪਰੇਸ਼ਾਨ ਹੁੰਦੇ ਨੇ। ਦੇਖੋ ਕਿੱਡਾ ਟੋਭਾ ਜਿਹੜਾ ਉਰੇ ਬਣ ਚੁੱਕਿਆ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅਸੀਂ ਸਾਡਾ ਰਸਤਾ ਰੋਡ ਕਰੋ, ਸਾਡਾ ਰਸਤਾ ਰੋਡ ਕਰੋ।
ਆਹ ਦੇਖ ਲਓ ਜੀ, ਬੱਚਿਆਂ ਨੇ ਨਾਅਰੇਬਾਜ਼ੀ ਕੀਤੀ ਆ। ਬੱਚੇ ਵੀ ਮਜਬੂਰ ਹੋ ਕੇ ਦੇਖੋ ਕਿੱਦਾਂ ਪਾਣੀ ਚਿੱਕੜ ਦੇ ਵਿੱਚ ਲੰਘਣ ਦੇ ਲਈ ਮਜਬੂਰ ਹੋ ਰਹੇ ਨੇ। ਆਹ ਤੁਸੀਂ ਦੇਖ ਲਓ, ਐਡਾ ਵੱਡਾ ਜਿਹੜਾ ਟੋਆ ਇੱਥੇ ਬਣਿਆ ਪਿਆ ਪਿੰਡ ਮੁਨਸ਼ੀਵਾਲ ਦੇ ਵਿੱਚ। ਬਹੁਤ ਬੱਚਿਆਂ ਦਾ ਜਿਹੜਾ ਔਖਾ ਹੋਇਆ ਪਿਆ।
ਸਾਡੀ ਸੜਕ ਬਣਾ ਕੇ ਦਿਓ, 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 ਸਾਡੀ ਸੜਕ ਬਣਾ ਕੇ ਦਿਓ।
ਜਿੱਥੇ ਪਿੰਡ ਵਾਲੇ ਬਿਲਕੁਲ ਚੁੱਪ ਹੋਏ ਬੈਠੇ ਨੇ, ਉੱਥੇ ਅੱਜ ਬੱਚੇ ਆ ਕੇ ਆਪਣੀ ਸੜਕ ਬਣਾਉਣ ਦੀ ਅਪੀਲ ਕਰ ਰਹੇ ਨੇ। ਆ ਤੁਸੀਂ ਦੇਖੋ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਮਨ ਦੇ ਵਿੱਚ ਵੀ ਕਿੱਡਾ ਜਿਹੜਾ ਉਹ ਭਰਿਆ ਪਿਆ। ਦੇਖੋ ਕਿੱਦਾਂ ਬੱਚਿਆਂ ਨੇ ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਆਪਣਾ ਹੱਕ ਮੰਗ ਰਹੇ ਨੇ ਖੜ੍ਹ ਕੇ। ਸੜਕ ਦਾ ਬਹੁਤ ਬੁਰਾ ਹਾਲ ਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।